ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਪੱਕਾ ਮੋਰਚਾ ਕਿਸਾਨਾਂ ਦਾ ਲੱਗਿਆ ਹੋਇਆ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ, 25-26 ਦਿਨ ਹੋ ਗਏ ਉਹਨਾਂ ਨੂੰ, ਲਗਾਤਾਰ ਆਪਣੇ ਫੈਸਲੇ ਤੇ ਡਟੇ ਹੋਏ ਨੇ। ਦੂਜੇ ਪਾਸੇ ਅੱਜ ਜਿਹੜਾ ਕਿ SKM ਤੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਦੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਲੱਗੇ ਮੋਰਚੇ ਦੇ ਆਗੂਆਂ ਦੇ ਨਾਲ ਉਹਨਾਂ ਦੀ ਮੀਟਿੰਗ ਰਹੀ ਆ। ਆਸ ਕੀਤੀ ਜਾ ਰਹੀ ਸੀ ਕਿ ਮੀਟਿੰਗ ਦੇ ਕੁਝ ਖਾਸ ਨਤੀਜੇ ਹੋਣਗੇ, ਤਾਂ ਮੀਟਿੰਗ ਜਿਹੜੀ ਕਿ ਪਟਿਆਲਾ ਦੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ, ਤਾਂ ਮੀਟਿੰਗ ਖਤਮ ਹੋਈ ਤਾਂ ਉਸ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਤੇ ਦੂਜੇ ਪਾਸੇ SKM ਦੇ ਡਾਕਟਰ ਦਰਸ਼ਨਪਾਲ ਤੇ ਹੋਰ ਕਈ ਜਿਹੜੇ ਆਗੂ ਉਹ ਮੌਜੂਦ ਹੋਏ।
ਹਾਂਜੀ ਸਰ।
ਸਾਥੀਓ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਸਾਡੇ ਦੋ ਫੋਰਮਾਂ ਦੀ ਮੀਟਿੰਗ ਹੋਈ ਆ। SKM ਵੱਲੋਂ ਅਸੀਂ 6 ਸਾਥੀ ਆਏ ਆ, ਬਲਬੀਰ ਸਿੰਘ ਰਾਜੇਵਾਲ ਜੀ, ਰਮਿੰਦਰ ਪਟਿਆਲਾ ਜੀ, ਦਰਸ਼ਨਪਾਲ ਜੀ ਤੇ ਜੋਗਿੰਦਰ ਉਗਰਾਹਾਂ ਜੀ, ਰਤਨਮਾਨ ਜੀ ਸਾਡੇ ਮਤਲਬ BKU Tikait ਵੱਲੋਂ ਆਏ ਨੇ ਤੇ ਕਿਸਾਨ ਸਭਾ ਵੱਲੋਂ ਕ੍ਰਿਸ਼ਨ ਪ੍ਰਸਾਦ ਸਾਡੇ ਕੋਲ ਨਾਲ ਬੈਠੇ ਨੇ ਕੇਰਲਾ ਤੋਂ ਦੇ ਸਾਥੀ। 6 ਬੰਦੇ ਅਸੀਂ ਆਏ ਆ ਤੇ ਇਧਰੋਂ ਆਪਣੇ ਸਾਥੀ ਜਿਹੜੇ ਸਰਬਨਜੀਤ ਪੰਧੇਰ ਜੀ ਨਾਲ ਆਏ ਨੇ, ਇਹਨਾਂ ਦੇ KKM form ਵੱਲੋਂ ਇਹ ਸਾਥੀ ਦੱਸਣ ਲੱਗਣਗੇ ਉਹਨਾਂ ਦੇ ਬੰਦਿਆਂ ਦੇ ਨਾਮ ਆਪਣੇ।
ਬੋਲ ਦਿਓ ਤੁਸੀਂ।
ਉਹ ਮੈਂ ਤਾਂ ਚੱਲ ਸਾਰਿਆਂ ਦੇ ਨਾਂ ਨਹੀਂ ਜਾਣਦਾ, ਚੱਲ ਮੈਂ ਕਹਿ ਦਿੰਦਾ ਵੀ ਇੱਕ ਸਰਵਣ ਪੰਧੇਰ ਜੀ ਨੇ, ਜਸਵਿੰਦਰ ਸੋਮਾ ਜੀ ਨੇ ਤੇ ਆਪਣੇ ਮਨਜੀਤ ਰਾਏ ਹੈ, ਇੱਕ ਆਪਣੇ ਬਲਦੇਵ ਜੀਰਾ ਜੀ ਨੇ ਤੇ ਤੇਜਵੀਰ ਹੈ।
ਚੱਲ ਕੋਈ ਨਹੀਂ, ਮੈਂ ਬੋਲ ਮੈਂ ਕਹਿੰਦਾ
ਇਹ ਚਾਰ ਸੱਤ ਪੰਜ ਸਾਥੀ, ਹੈਪੀ ਵੀ ਹੈ ਇੱਕ ਸਾਥੀ, ਉਹ ਵੀ ਹੈਗੇ, ਇੱਧਰੋਂ ਇਹ ਆਏ ਨੇ। ਤੋ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਸਾਡੀ ਦੋ ਫੋਰਮਾਂ ਦੀ ਹੋਈ ਹੈ। ਇਹਨਾਂ ਦੀ ਪੰਧੇਰ ਸਾਹਿਬ ਦੀ ਚਿੱਠੀ ਆਈ ਸੀ, ਉਹਦੇ ਜਵਾਬ ਦੇ ਵਿੱਚ ਅਸੀਂ ਅੱਜ ਮੀਟਿੰਗ ਸੱਦੀ ਸੀ। ਅੱਜ ਜਿਹੜੀ ਮੀਟਿੰਗ ਹੋਈ ਹੈ ਸਾਡੀ ਬਹੁਤ ਪੋਜ਼ੀਟਿਵ ਹੋਈ ਹੈ। ਮੁੱਦਿਆਂ 'ਤੇ ਵਿਚਾਰ ਚਰਚਾ ਕੀਤੀ ਅਸੀਂ, ਮੁੱਦਿਆਂ ਤੇ ਅਸੈਸਮੈਂਟਾਂ ਤੇ ਵਿਚਾਰ ਚਰਚਾ ਹੋਈ ਹੈ ਸਾਡੇ ਬਾਰੇ, ਅਸੀਂ ਮੋਰਚਿਆਂ 'ਤੇ ਵਿਚਾਰ ਚਰਚਾ ਕੀਤੀ ਹੈ। ਅਸੀਂ ਅੱਗੇ ਇਹਨਾਂ ਮੋਰਚਿਆਂ ਦੇ ਇਹਨਾਂ ਲੜਾਈ ਨੂੰ ਅੱਗੇ ਕਿਵੇਂ ਤੋਰ ਸਕਦੇ ਆ, ਕਿਉਂਕਿ ਕੇਂਦਰ ਨੇ ਇੱਕ ਡਰਾਫਟ ਨਵਾਂ ਲਿਆਂਦਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਦੇ ਉੱਤੇ ਵੀ ਕਿਵੇਂ ਲੜਾਈ ਲੜ ਸਕਦੇ ਹਾਂ ਤੇ ਅੱਗੇ ਮੋਰਚਿਆਂ ਦੇ ਵਿੱਚ ਇੱਕ ਦੂਜੇ ਦੀ ਸਪੋਰਟ ਕਰਕੇ ਏਕਤਾ ਨੂੰ ਕਿਵੇਂ ਵਧਾ ਸਕਦੇ ਹਾਂ ਅੱਗੇ। ਬਹੁਤ ਪੋਜ਼ੀਟਿਵ ਵਿਚਾਰ ਚਰਚਾ ਸਾਡੀ ਹੋਈ ਹੈ, ਪਰ ਉਹਦਾ ਫਾਈਨਲ ਅਸੀਂ ਕਿੱਥੇ ਜਾ ਕੇ ਹੋਊਗਾ ਉਹ ਅਸੀਂ ਅਜੇ ਵਿਚਾਰ ਚਰਚਾ ਦਾ ਇਹ ਆ ਵੀ ਅਸੀਂ 6 ਮੈਂਬਰੀ ਕਮੇਟੀ SKM ਦੇ ਵਿੱਚ ਵਿਚਾਰ ਕਰੂਗੀ। ਸਾਥੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਵੀ ਪਿੱਛੇ ਵਿਚਾਰ ਕਰਾਂਗੇ ਤੇ ਜਲਦੀ ਦੂਜੀ ਮੀਟਿੰਗ ਆਪਾਂ ਕੋਈ ਛੇਤੀ ਸੱਦਾਂਗੇ।
ਸਨ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਗੱਲਬਾਤ ਕੀਤੀ ਤੇ ਉਹਨਾਂ ਤੋਂ ਜਦੋਂ ਸਵਾਲ ਪੁੱਛਿਆ ਗਿਆ ਕਿ ਤੁਸੀਂ ਹੁਣ ਇੱਕ ਮੰਚ ਤੇ ਮੁੜ ਤੋਂ ਇਕੱਠੇ ਹੋਵੋਗੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੰਗਾਂ ਸਾਡੀਆਂ ਵੀ ਉਹੀ ਨੇ, ਤਾਂ ਅਸੀਂ ਮੰਗਾਂ ਨੂੰ ਲੈ ਕੇ ਅਸੀਂ ਉਹਨਾਂ ਦੇ ਨਾਲ ਆ, ਸਾਡੀ ਵੀ ਮੰਗਾਂ ਉਹੀ ਨੇ, ਸਾਡਾ ਕੋਈ ਵੀ ਵਖਰੇਵਾਂ ਨਹੀਂ ਹੈ। ਪਰ ਦੂਜੇ ਪਾਸੇ ਇਕੱਠੇ ਹੋਣ ਦੇ ਉੱਤੇ ਉਹ ਔਲ ਗੋਲ ਜਿਹੜਾ ਕਿ ਜਵਾਬ ਦਿੰਦੇ ਨਜ਼ਰ ਆਏ, ਕਿਉਂਕਿ ਇੱਕ ਨਿੱਜੀ ਚੈਨਲ ਦੇ ਵੱਲੋਂ ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋਗਿੰਦਰ ਸਿੰਘ ਉਗਰਾਹਾਂ ਦੇ ਬਿਆਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਕੋਈ ਸਪਸ਼ਟ ਜਿਹੀ ਗੱਲ ਨਹੀਂ ਕੀਤੀ ਕਿ ਉਹ ਇਕੱਠੇ ਹੋਣਗੇ ਜਾਂ ਇੱਕ ਮੰਚ ਤੇ ਹੋ ਕੇ ਲੜਨਗੇ ਜਾਂ ਕਿੱਦਾਂ ਹੋਣਗੇ, ਪਰ ਮੰਗਾਂ ਦੇ ਉੱਤੇ ਜ਼ਰੂਰ ਉਹਨਾਂ ਨੇ ਗੱਲ ਕੀਤੀ ਹੈ ਕਿ ਮੰਗਾਂ ਸਾਰੀਆਂ ਕਿਸਾਨਾਂ ਦੇ ਇੱਕੋ ਹੀ ਨੇ, ਅਸੀਂ ਮੰਗਾਂ ਦੇ ਨਾਲ ਉਹਨਾਂ ਦੇ ਬਰਾਬਰ ਖੜੇ ਹਾਂ। ਤਾਂ ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਜਿਹੜੇ ਕਿਸਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਜਿਵੇਂ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਕਿ ਉਹ ਪਹਿਲਾਂ ਕਰ ਚੁੱਕੇ ਨੇ, ਤਾਂ ਹੁਣ ਮੁੜ ਤੋਂ ਦਿੱਲੀ ਦੇ ਵਿੱਚ ਅੰਦੋਲਨ ਕਰਨਾ ਚਾਹੁੰਦੇ ਨੇ। ਪਰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਐਂਟਰੀ ਹੋਵੇਗੀ ਜਾਂ ਫਿਰ ਨਹੀਂ। ਬਿਊਰੋ ਰਿਪੋਰਟ, ਹਰਫ ਪੰਜਾਬ ਟੀਵੀ।